ਕੱਟ ਵੀ ਕੀਤਾ ਗਿਆ ਘਰ ਦੇ ਵਿੱਚ ਪਹਿਲਾਂ ਤਾਂ ਸਾਡੇ ਫਾਜ਼ਲ ਸਾਹਿਬ ਦਾ ਜਨਮ ਦਿਨ ਸੀ ਉਹਦੇ ਲਈ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਮਨਾਇਆ ਵਾ ਤੇ ਉਸ ਤੋਂ ਬਾਅਦ ਸਾਰਿਆਂ ਨੂੰ ਹਲਕੇ ਦੇ ਲੋਕ ਆਏ ਨੇ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਬਾਕੀ ਜਿੰਨੇ ਸਾਨੂੰ ਪਾਰਟੀ ਇਗਨੋਰ ਕਰ ਰਹੀ ਆ 25 ਸਾਲ ਫਾਜ਼ਲ ਸਾਹਿਬ ਨੇ ਕੀਤੀ ਆ ਸੇਵਾ ਤੇ ਪਾਰਟੀ ਇਗਨੋਰ ਕਰ ਰਹੀ ਆ ਸਾਨੂੰ ਉਹਦਾ ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਦਾ ਰੋਸਾ ਵੀ ਕਰਦੇ ਆਂ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ ਅੱਗੇ ਕੀ ਕਰਨਾ ਇਹ ਹੁਣ ਬਣਾ ਸਮਾਂ ਕਿਹੜਾ ਇਲੈਕਸ਼ਨ ਦਾ ਸ਼ੁਰੂ ਹੋਪਰ ਸੁਰੂ ਹੋ ਜਾਣਾ ਹੈ ਅੱਜ ਇਕੱਠ ਹੋ ਗਿਆ ਲੋਕ ਸਾਰੇ ਥੋੜੇ ਸਮਰਥਕ ਆ ਗਏ ਹੁਣ ਫਿਰ ਦੱਸਣ ਦਾ ਕੋਈ ਟਾਈਮ ਹੈ ਦੱਸਾਂਗੇ ਜੇ ਕੋਈ ਪਾਰਟੀ ਕੋਈ ਅੱਗੇ ਕੋ ਕਰੂਗੀ ਜੇ ਨਹੀਂ ਕਰੂਗੀ ਫਿਰ ਅਸੀਂ ਆਪਦਾ ਡਿਸੀਜਨ ਲਵਾਂਗੇ ਅਸੀਂ ਕੀ ਕਰਨਾ ਜੇ ਪਾਰਟੀਆਂ ਥੋੜੇ ਦਾ ਕੰਟਰੈਕਟ ਕੀਤਾ ਵੀ ਸਾਡੇ ਕਰਨੀ ਆਉਗ ਦੂਜੀ ਹਲੇ ਕਿਸੇ ਪਾਰਟੀ ਨੇ ਜੇ ਕਿਸੇ ਦਾ ਫੋਨ ਆਏ ਨੇ ਪਰ ਅਸੀਂ ਹਲੇ ਸਭ ਨੂੰ ਜਵਾਬ ਦਿੱਤਾ ਹਲੇ ਕਾਂਗਰਸ ਪਾਰਟੀ ਨਾਲੇ ਆ ਜੇ ਸਾਡੇ ਨਾਲ ਨਹੀਂ ਸਹੀ ਚੱਲੂ ਪ ਫਿਰ ਅਸੀਂ ਕੱਲ ਨੂੰ ਕੋਈ ਵੀ ਕਰ ਸਕਦੇ ਆ ਆਪਦਾ ਲਈ। ਸਹੀ ਤੋਪਾਵ। ਬਾ ਆਪਣਾ ਕੋਈ ਵੀ ਅਗਲਾ ਡਿਸੀਜਨ ਦੱਸ ਦਾਂਗੇ ਤੁਹਾਨੂੰ 2-4 ਦਿਨਾਂ ਦੇ ਵਿੱਚ ਵੀ ਜੇ ਨਹੀਂ ਪਾਰਟੀ ਸਹੀ ਚੱਲਦੀ ਤਾਂ ਫਿਰ ਮੈਂ ਆਪਣਾ ਅਗਲਾ ਡਿਸੀਜਨ ਲਵਾਂ। ਤੁਹਾਨੂੰ ਕੱਲਿਆਂ ਦਾ ਕਿ ਸਾਡੇ ਪਰਿਵਾਰ ਦਾ ਨਹੀਂ ਮੇਰਾ ਅਲੱਗ ਆਪਣਾ ਸਾਰਾ ਠੀਕ ਹੈ। ਪਰਿਵਾਰ ਵੈਸੇ ਸਾਡਾ ਇਕੱਠਾ ਸਾਰਾ ਤੇ ਪਰ ਸਿਆਸਤ ਜੇ ਕੱਲ ਨੂੰ ਕਰੂਗੀ ਤਾਂ ਫਿਰ ਅਲੱਗ ਵੀ ਹੋ ਸਕਦਾ ਸਿਆਸਤ ਦਾ ਕਿਉਂਕਿ ਰਾਣਾ ਗਰਜੀਦ ਦਾ ਦੇਖ ਲਓ ਉਹਨਾਂ ਦਾ ਬੇਟਾ ਅਲੱਗ ਕਰਦਾ। ਠੀਕ ਹੈ ਨਾ ਚੰਨੀ ਦੇ ਬ੍ਰਦਰ ਨੇ ਕੀਤੀ ਫਿਰ ਉਸ ਹੱਬ ਨਾਲ ਸਾਨੂੰ ਵੀ ਆਪਣਾ ਸਾਰਾ ਹੱਕ ਹੈਗਾ ਕਰਨ ਦਾ ਦੇਖੋ 25 ਸਾਲ ਸੇਵਾ ਕੀਤੀ ਆ ਅਸੀਂ ਵੀ ਆਪਣਾ ਦੇਖਣਾ ਸਾਰਾ ਇਹ ਕਿਉਂ ਕਾਂਗਰਸ ਕਿਉਂ ਬਨੂਰ ਕਰ ਰਹੀ ਹੈ ਇਹ ਹੁਣ ਉਹਨਾਂ ਨੂੰ ਪਤਾ ਪਾਰਟੀ ਨੂੰ ਪਤਾ ਹੈ ਕਮਾਂਡ ਨੂੰ ਪਤਾ ਜੇ ਉਹ ਇਗਨੋਰ ਕਰੂਗੀ ਤਾਂ ਫਿਰ ਕੱਲ ਨੂੰ ਅਸੀਂ ਵੀ ਆਪਣਾ ਡਿਸੀਜਨ ਕੋਈ ਹੋਰ ਮੈਂ ਲੈ ਸਕਦਾ ਉਹਨੂੰ ਮਹਿਸੂਸ ਹੋ ਰਿਹਾ ਵੀ ਉਹਨੇ ਇਗਨੋਰ ਕਰਦੀ ਹੈ ਇਗਨੋਰ ਕਰਦੀ ਹੈ ਤਾਂ ਹੀ ਤੁਹਾਨੂੰ ਦੱਸ ਰਹੇ ਹਾਂ ਅੱਜ ਜਦੋਂ ਕੱਟ ਦਿੱਤਾ ਗਿਆ ਸ਼ਕਤੀ ਪ੍ਰਸਨ ਇਹਹੀ ਕਾਰਨ ਜਿਸੇ ਕਾਰਨ ਇਹ ਵੀ ਇਹਹੀ ਕਾਰਨ ਵੀ ਹੈਗਾ ਬਾਕੀ ਜਿਆਦਾ ਫਾਜ਼ਲ ਸਾਹਿਬ ਦਾ ਬਰਥਡੇ ਸੀਗਾ ਉਹਦੇ ਕਰਕੇ ਵੀ ਆ ਬਾਕੀ ਸ਼ਕਤੀ ਪ੍ਰਦਰਸ਼ਨ ਵੀ ਲਾ ਲਓ ਜੋ ਮਰਜ਼ੀ ਲਾਓ ਜੀ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ